ਸ਼੍ਰੀ ਅਕਾਲ ਜੀ ਸਾਰਿਆਂ ਨੂੰ, kismat deep channel 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦੇ ਹਾਂ। ਹਾਂਜੀ, ਦੇਖੋ, ਜਦੋਂ ਵੀ ਤੁਸੀਂ ਆਪਣੀ ਵੀਡੀਓ ਨੂੰ ਦੇਖਣਾ, ਦੇਖੋ ਜੀ, ਆਪਣਾ ਚੈਨਲ ਆ kismat deep, ਤਾਂ ਇੱਧਰ ਦੇਖੋ, ਇਹ ਹੈਗੇ ਜੀ ਕਮੈਂਟ। ਕਮੈਂਟ ਤੋਂ ਇੱਧਰ ਆਉਂਗੇ ਤਾਂ ਇੱਧਰ ਆਊਗੀ ਹਾਈਪ ਦੀ ਆਪਸ਼ਨ, ਤੁਸੀਂ ਓਕੇ ਕਰਨਾ ਜੀ ਤੇ ਇਸ ਤਰ੍ਹਾਂ ਕਲਿੱਕ ਕਰਨਾ। ਇਹਦੇ ਨਾਲ ਜੀ ਆਪਣੀ ਜਿਹੜੀ ਵੀਡੀਓ ਆ, ਜੇ ਜ਼ਿਆਦਾ ਹਾਈਪ ਹੋਣਗੇ ਤਾਂ ਉਹਦੇ ਵਿਊਜ਼ ਅੱਗੇ ਜਾਣ ਦੇ ਚਾਂਸ ਵੱਧ ਜਾਂਦੇ ਨੇ ਜੀ। ਪਲੀਜ਼ ਇਹ ਰਿਕੁਐਸਟ ਆ, ਜਿਹੜੀ ਵੀ ਵੀਡੀਓ ਤੁਸੀਂ ਦੇਖੋ ਹਾਈਪ ਦੀ ਆਪਸ਼ਨ 'ਤੇ ਜ਼ਰੂਰ ਕਲਿੱਕ ਕਰਿਆ ਕਰੋ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਸ਼ਾਲ ਲੈ ਕੇ ਆਇਆ ਤੁਹਾਡੇ ਵਾਸਤੇ ਕੁੱਲੂ ਪੱਟੀ ਵਾਲੇ ਸ਼ਾਲ, ਬਹੁਤ ਹੀ ਖੁੱਲੇ ਡੁੱਲੇ ਸ਼ਾਲ ਨੇ ਜੀ। ਦੇਖੋ, ਵਿਡਥ ਚੈੱਕ ਕਰੋ ਜੀ ਤੁਸੀਂ ਸ਼ਾਲ ਦੀ, ਬਹੁਤ ਹੀ ਖੁੱਲੇ ਡੁੱਲੇ ਸ਼ਾਲ ਨੇ ਜੀ। ਪ੍ਰਾਈਜ਼ ਰਹੂਗਾ ਸਿਰਫ ਔਰ ਸਿਰਫ ਡੇਢ ਸੌ। ਕਲਰ ਇਹਦੇ ਵਿੱਚ ਹੈਗੇ ਨੇ ਜੀ ਚਾਰ, ਕਲਰ ਚਾਰ ਨੇ। ਸ਼ਾਲ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹ ਹੈਗਾ ਫਸਟ ਕਲਰ, ਆਹ ਵਾਲਾ ਹੈਗਾ ਜੀ ਸੈਕਿੰਡ ਕਲਰ। ਇੰਨੇ ਜ਼ਿਆਦਾ ਨਿੱਘੇ ਸ਼ਾਲ ਨੇ ਜੀ, ਤੁਸੀਂ ਸੋਚ ਵੀ ਨਹੀਂ ਸਕਦੇ, ਬਹੁਤ ਜ਼ਿਆਦਾ ਨਿੱਘੇ ਨੇ ਇਹ ਸਰਦੀਆਂ ਦੇ ਲਈ। ਤੇ ਇਹ ਮਾਰਕੀਟ ਪ੍ਰਾਈਸ ਇਹਨਾਂ ਦਾ ਢਾਈ ਢਾਈ ਸੌ 'ਚ ਲੋਕ ਇਹਨਾਂ ਨੂੰ ਸੇਲ ਕਰ ਰਹੇ ਨੇ, ਬਟ ਆਪਾਂ ਹਮੇਸ਼ਾ ਜਦੋਂ ਵੀ ਕੁਆਂਟਿਟੀ ਚੱਕਦੇ ਹਾਂ ਤਾਂ ਆਪਾਂ ਨੂੰ ਸਸਤੀ ਮਿਲਦੀ ਹੈ ਜੀ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਅੱਗੇ ਕਸਟਮਰ ਨੂੰ ਆਪਣੇ ਨੂੰ ਪ੍ਰਾਈਜ਼ ਜੈਨੂਅਨ ਦੇ ਸਕੀਏ ਜੀ। ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਨੇ, ਤੁਸੀਂ ਆਪਣੀਆਂ ਮੰਮੀਆਂ ਲਈ, ਆਪਣੇ ਲਈ, ਦਾਦੀਆਂ ਲਈ ਜਾਂ ਕਿਸੇ ਨੂੰ ਵੀ ਗਿਫਟ ਕਰਨ ਲਈ ਲੈ ਸਕਦੇ ਹੋ। ਸ਼ਿਪਿੰਗ ਐਕਸਟਰਾ ਹੋਊਗੀ। ਨੈਕਸਟ ਕਲਰ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਇੱਕ ਤਾਂ ਤੁਹਾਨੂੰ ਬਲੈਕ ਆਹ ਵਾਲਾ ਦਿਖਾਇਆ, ਨੈਕਸਟ ਆਹ ਬਲੈਕ ਕੁੱਲੂ ਪੱਟੀ ਦੇ ਨਾਲ ਮਿਲੂਗਾ। ਕੋਈ ਵੀ ਸੋ ਜਿਹੜਾ ਸ਼ਾਲ ਹੈ ਜੀ ਉਹ ਛੱਡਣ ਵਾਲਾ ਨਹੀਂ ਹੈਗਾ, ਬਹੁਤ ਹੀ ਜ਼ਿਆਦਾ ਵਧੀਆ। ਦੇਖੋ, ਇਸ ਤਰ੍ਹਾਂ ਇਹਦੇ ਬੰਬਲ ਹੋਣਗੇ। ਮੈਂ ਖੁਦ ਯੂਜ਼ ਕੀਤੇ ਹੋਏ ਨੇ ਜੀ ਇਹ, ਪਰਸਨਲੀ ਮੈਨੂੰ ਬਹੁਤ ਵਧੀਆ ਲੱਗਦੇ ਨੇ ਇਹ। ਆਹ ਹੈਗਾ ਜੀ ਨੈਕਸਟ। ਇਹ ਤੁਸੀਂ ਆਪਣੀ ਦਾਦੀਆਂ ਨੂੰ, ਨਾਨੀਆਂ ਨੂੰ ਗਿਫਟ ਕਰ ਸਕਦੇ ਹੋ ਜੀ। ਜਿਨ੍ਹਾਂ ਨੇ ਹੋਲਸੇਲ ਦੇ ਵਿੱਚ ਲੈਣੇ ਆ ਜੀ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਦੇਖੋ ਜੀ, ਡੇਢ ਸੌ ਦਾ ਤੁਹਾਨੂੰ ਪੂਰਾ ਖੁੱਲਾ ਡੁੱਲਾ ਸ਼ਾਲ ਮਿਲੂਗਾ, ਸ਼ਿਪਿੰਗ ਐਕਸਟਰਾ ਹੋਊਗੀ। ਕਿਤੇ ਵੀ ਮੰਗਵਾ ਸਕਦੇ ਹੋ, ਵਰਲਡ ਵਾਈਡ ਕਿਤੇ ਵੀ ਮੰਗਵਾ ਸਕਦੇ ਹੋ ਜੀ। ਆ ਹੈਗਾ ਜੀ ਨੈਕਸਟ। ਹੁਣ ਤੁਸੀਂ ਜਲਦੀ ਜਲਦੀ ਜੀ ਕਰਵਾਓ ਆਪਣੀ ਬੁਕਿੰਗ। ਇੱਕ ਨਾਲ ਦੇ ਤੁਸੀਂ ਕਿੰਨੇ ਵੀ ਸ਼ਾਲ ਲੈ ਸਕਦੇ ਹੋ, ਬਟ ਜਿਹੜੇ ਕਲਰ ਨੇ ਆਪਣੇ ਕੋਲੇ ਇਹੀ ਵਾਲੇ ਨੇ। ਜਿੱਦਾਂ ਇਹਦੇ ਨਾਲ ਦੇ ਤੁਸੀਂ ਕਿੰਨੇ ਵੀ ਪੀਸ ਲੈ ਸਕਦੇ ਹੋ, ਜਾਂ ਸਕਿਨ, ਬਲੈਕ, ਰੈੱਡ, ਤੁਸੀਂ ਕਿੰਨੇ ਵੀ ਲੈ ਸਕਦੇ ਹੋ ਜੀ। ਜਲਦੀ ਜਲਦੀ ਹੁਣ ਕਰਵਾਓ ਬੁਕਿੰਗ।
ਕਿਉਂਕਿ ਆਪਾਂ ਹਮੇਸ਼ਾ ਤੁਹਾਡੇ ਲਈ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪ੍ਰਾਈਸ ਅਫੋਰਡੇਬਲ ਲੈ ਕੇ ਆਈਏ ਜੀ। ਤੇ ਵੀਡੀਓ ਨੂੰ ਹਾਈਪ ਕਰਨਾ ਨਾ ਭੁੱਲਣਾ, ਲਾਈਕ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ ਨਾ ਭੁੱਲਣਾ, ਕਮੈਂਟ ਕਰਨਾ ਨਾ ਭੁੱਲਣਾ ਤੇ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। Thank you ਜੀ।